ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਾਗਾਂ ਤੇ ਆਧਾਰਿਤ ਕੀਰਤਨ ਕਰਨ ਵਾਲੇ ਭਾਈ ਗੁਰਮੀਤ ਸਿੰਘ ਜੀ ਸ਼ਾਂਤ, ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ shiromani ragi puruskar ਨਾਲ ਸਨਮਾਨਿਤ ਕੀਤਾ ਗਿਆ। ਇਸ ਦੇ ਨਾਲ ਹੀ ਭਾਈ ਸਾਹਿਬ ਜੀ ਨੂੰ 11 ਲੱਖ ਰੁਪਏ ਦੀ ਰਾਸ਼ੀ ਨਾਲ ਨਿਵਾਜਿਆ ਗਿਆ। ਸਿੱਖ ਇਤਿਹਾਸ ਵਿੱਚ ਇਹੋ ਜਿਹਾ ਪਹਿਲੀ ਵਾਰ ਹੋਇਆ ਹੈ ਕਿ ਕੀਰਤਨੀਆਂ ਨੂੰ ਮਹੱਤਤਾ ਦਿੰਦੇ ਹੋਏ ਕਿਸੇ ਰਾਗੀ ਸਿੰਘ ਨੂੰ ਇੰਨੀ ਵੱਡੀ ਰਕਮ ਨਾਲ ਨਿਵਾਜਿਆ ਗਿਆ ਹੋਵੇ। ਭਾਈ ਸਾਹਿਬ ਜੀ ਨੂੰ ਇਹ ਸਨਮਾਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਦਿੱਲੀ ਵਿਖੇ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਭਾਈ ਲੱਖੀ ਸ਼ਾਹ ਵਣਜਾਰਾ ਹਾਲ 'ਚ ਆਯੋਜਿਤ ਕੀਰਤਨ ਸਮਾਗਮ ਦੌਰਾਨ ਪ੍ਰਾਪਤ ਹੋਇਆ। ਇਸ ਬਾਬਤ ਭਾਈ ਗੁਰਦੇਵ ਸਿੰਘ ਜੀ ਕੁਹਾੜਕਾ, ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਅਤੇ ਭਾਈ ਜਗਤਾਰ ਸਿੰਘ ਜੀ, ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਜੀ ਨੇ bhai gurmeet singh shant ਜੀ ਨੂੰ ਵਧਾਈਆਂ ਦਿੱਤੀਆਂ ਤੇ ਨਾਲ ਹੀ ਇਸ ਕਾਰਜ ਦੇ ਲਈ DSGMC ਦੀ ਸ਼ਲਾਘਾ ਵੀ ਕੀਤੀ। ਇਸ ਮੌਕੇ DSGMC ਪ੍ਰਧਾਨ ਹਰਮੀਤ ਸਿੰਘ ਕਾਲਕਾ ਸਮੇਤ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ, ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਪ੍ਰਿੰਸੀਪਲ ਸੁਖਵੰਤ ਸਿੰਘ ਜੀ ਜਵੱਦੀ ਟਕਸਾਲ, ਬਾਬਾ ਬਚਨ ਸਿੰਘ ਜੀ ਕਾਰ ਸੇਵਾ ਵਾਲੇ ਅਤੇ DSGMC ਦੇ ਮੈਂਬਰ ਸਹਿਬਾਨ ਵੀ ਹਾਜ਼ਰ ਸਨ। ਉਹਨਾਂ ਇਸ ਬਾਰੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ। ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਹਲੋਂ ਔਰ ਗਿਆਨੀ ਰਣਜੀਤ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਬੰਗਲਾ ਸਾਹਿਬ ਔਰ ਧਰਮ ਪ੍ਰਚਾਰ ਕਮੇਟੀ ਨੇ ਮਿਲ ਕੇ ਕਿ ਕੀਰਤਨੀਆਂ ਦਾ, ਗੁਰੂ ਦਿਆਂ ਸਿੰਘਾਂ ਦਾ, ਪਾਠੀ ਸਿੰਘਾਂ ਦਾ, ਬਾਣੀ ਪੜ੍ਹਨ ਵਾਲਿਆਂ ਦਾ, ਬਾਣੀ ਦਾ ਅਦਬ ਰੱਖਣ ਵਾਲਿਆਂ ਦਾ ਸਨਮਾਨ ਜ਼ਰੂਰ ਕਰਨਾ ਹੈ। ਕਿਉਂਕਿ ਰੋਜ਼ਾਨਾ ਵੀਡੀਓ ਆਉਂਦੀਆਂ ਸੀ ਕਿ ਜੇ ਅਸੀਂ ਪਾਠੀ ਬਣ ਗਏ, ਕੀਰਤਨੀ ਬਣ ਗਏ, ਸਾਨੂੰ ਕੋਈ ਪੁੱਛਦਾ ਨਹੀਂ। ਮਗਰ ਪ੍ਰਧਾਨ ਜੀ ਦੀ ਸੋਚ, ਸਕੱਤਰ ਸਾਹਿਬ ਦੀ ਸੋਚ ਕਿ ਇਹਨਾਂ ਦਾ ਸਨਮਾਨ ਤੇ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਜੋ ਗੁਰੂ ਸਾਹਿਬਾਂ ਨੇ ਇਹਨਾਂ ਪੰਕਤੀਆਂ ਵਿੱਚ ਕਿਹਾ ਸੀ। ਸੋ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਦੇ ਸਿੱਖਾਂ ਦੇ ਸਹਿਯੋਗ ਦੇ ਨਾਲ ਇੱਕ ਸ਼ਿਰੋਮਣੀ ਰਾਗੀ ਦਾ ਅਵਾਰਡ ਜੋ ਅੱਜ ਸ਼ੁਰੂ ਕਰਨ ਜਾ ਰਹੇ ਹਾਂ, ਪਿਛਲੇ ਸਾਲ ਅਨਾਉਂਸ ਕੀਤਾ ਸੀ ਤੇ ਅੱਜ ਗੁਰੂ ਸਾਹਿਬਾਂ ਨੇ ਸੇਵਾ ਲੈ ਲਈ ਹੈ, ਆਪਣੀ ਸੇਵਾ ਆਪੇ, ਆਪਣੀ ਸੇਵਾ ਆਪੇ ਲਾਏ, ਆਪੇ ਨਾਮ ਜਪਾਵੈ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ। ਅਸੀਂ ਕਾਹਦੇ ਵਿਚਾਰੇ ਹਾਂ, ਗੁਰੂ ਦਾ ਕਾਰਜ ਆਪੇ ਕਰਾ ਲੈਣਾ। ਸੋ ਇਹ ਜੋ ਅੱਜ ਅਵਾਰਡ ਹੈ ਦਿੱਤਾ ਜਾਣਾ ਹੈ, ਜਿਸ ਦਾ ਅਮਾਉਂਟ 11 ਲੱਖ ਰੁਪਈਆ। ਇਹ ਐਸਾ ਅਵਾਰਡ ਹੈ, ਧਰਤੀ ਉੱਪਰ ਕੋਈ ਐਸਾ ਅਵਾਰਡ ਨਹੀਂ ਜਿਹਦੇ 'ਚ ਐਡੀ ਵੱਡੀ ਰਕਮ ਹੋਵੇ। ਸਨਮਾਨ ਹੋ ਸਕਦਾ ਹੈ, ਸ਼ੀਲਡ ਹੋ ਸਕਦੀ ਹੈ, ਇੱਕ ਰਿਕੋਗਨਾਈਜੇਸ਼ਨ ਹੋ ਸਕਦੀ ਹੈ, ਇੱਕ ਕਿਸੇ ਕੰਟਰੀ ਦੀ ਰਿਪਰੈਜ਼ੈਂਟੇਸ਼ਨ ਹੋ ਸਕਦੀ ਹੈ, ਮਗਰ ਐਡਾ ਵੱਡਾ ਅਮਾਉਂਟ ਨਹੀਂ ਹੋ ਸਕਦਾ। ਔਰ ਇਹਦੇ 'ਚ ਗੁਰੂ ਦੀ ਬਖਸ਼ਿਸ਼, ਨਾਲੇ ਉਸ ਤੋਂ ਵੱਡੀਆਂ ਅਸੀਸਾਂ ਨੇ ਗੁਰੂ ਦੀਆਂ, ਸੰਗਤ ਦੀਆਂ ਅਸੀਸਾਂ ਨੇ, ਕਿਉਂਕਿ ਜਦੋਂ ਇਹ ਦੇਣ ਵਾਸਤੇ ਅਨਾਉਂਸ ਕੀਤਾ ਸੀ ਅਮਰੀਕਾ ਦੇ ਵਿੱਚ, ਤੇ ਕਈ ਸਿੰਘਾਂ ਨੇ ਹੱਥ ਖੜਾ ਕਰ ਲਿਆ ਜੀ, ਜਿਹੜੇ ਗੁਰੂ ਦੀ ਬਾਣੀ ਨੂੰ ਪਿਆਰ ਕਰਦੇ ਨੇ ਸਾਡੇ ਵੱਲੋਂ, ਇਹ ਜਿੰਨੀ ਵੀ ਰਾਸ਼ੀ ਹੋਵੇ ਸਾਡੇ ਵੱਲੋਂ। ਜੇ 51 ਲੱਖ ਵੀ ਰੱਖੀ ਹੁੰਦੀ ਤੇ 51 ਲੱਖ ਵੀ ਦੇਣ ਵਾਸਤੇ ਗੁਰੂ ਦੇ ਸਿੱਖ ਤਿਆਰ ਨੇ ਇਸ ਰਾਸ਼ੀ ਨੂੰ, ਬਣਦਾ ਵੀ ਹੈ, ਗੁਰੂ ਸਾਹਿਬਾਂ ਦੇ ਸਮੇਂ ਤੋਂ ਦਿੰਦੇ ਆਏ ਨੇ। ਸੋ ਇਹ ਜੋ ਅਵਾਰਡ ਹੈ, ਸਰਦਾਰ ਸਰਬਜੀਤ ਸਿੰਘ ਜੀ ਨਿਊ ਜਰਸੀ ਫਾਈਵ ਰਿਵਰ ਦੇ ਨਾਮ ਤੋਂ ਕੰਪਨੀ ਚਲਾਉਂਦੇ ਨੇ ਅਮਰੀਕਾ ਦੇ ਵਿੱਚ, ਉਹਨਾਂ ਦੇ ਬ੍ਰਦਰ ਆਏ ਨੇ ਸਰਦਾਰ ਅਰਵਿੰਦਰ ਸਿੰਘ ਜੀ, ਜਿਹੜੇ ਦਿੱਲੀ 'ਚ ਰਹਿੰਦੇ ਨੇ। ਇਹ 11 ਲੱਖ ਰੁਪਏ ਦਾ ਇਨਾਮ, ਪੁਰਸਕਾਰ ਕਹਿ ਲਓ, ਸਨਮਾਨ ਕਹਿ ਲਓ, ਉਹਨਾਂ ਵੱਲੋਂ ਦਿੱਤਾ ਜਾਣਾ। ਔਰ ਇਹ ਦਿੱਤਾ ਜਾਣਾ ਹੈ ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਸ਼ਾਂਤ। ਸੋ ਪ੍ਰਧਾਨ ਜੀ ਵੱਲੋਂ ਹੁਕਮ ਹੋਇਆ, ਬੇਨਤੀ ਵੀ ਹੈ ਕਿ ਇਹ ਸਨਮਾਨ ਦੇਣ ਵਾਸਤੇ ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਸ਼ਾਂਤ ਅੱਗੇ ਆਉਣ, ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਲੋਂ ਔਰ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਉਹ ਅੱਗੇ ਆ ਜਾਣ। ਬਾਕੀ ਸਾਰੇ ਮੈਂਬਰ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਆਪਣੀ ਜਗ੍ਹਾ ਤੇ ਬੈਠੇ ਰਹਿਣ, ਕਿਉਂਕਿ ਬਾਅਦ ਚ ਉਹਨਾਂ ਤੋਂ ਵੀ ਇਹ ਸਨਮਾਨ ਕਰਾਇਆ ਜਾਣਾ ਹੈ। ਬਾਕੀ ਸਾਰੇ ਮੈਂਬਰ ਸਾਹਿਬਾਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਬਾਬਾ ਬਚਨ ਸਿੰਘ ਜੀ ਵੀ ਅੱਗੇ ਆ ਜਾਣ।
ਬੋਲੇ ਸੋ ਨਿਹਾਲ। ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਵੱਡਾ ਇਹ ਜਿਹੜਾ ਮਾਣ ਗੁਰੂ ਘਰੋਂ ਪ੍ਰਾਪਤ ਹੋ ਰਿਹਾ ਹੈ ਇੱਕ ਗੁਰੂ ਕੇ ਕੀਰਤਨੀਏ ਨੂੰ ਸ਼੍ਰੋਮਣੀ ਰਾਗੀ ਅਵਾਰਡ, ਭਾਵੇਂ ਰਾਸ਼ੀ ਕੋਈ ਵੀ ਹੋਵੇ, ਪਰ ਇਹ ਬਹੁਤ ਵੱਡਾ ਸਨਮਾਨ ਹੈ। ਇਹ ਰਾਗੀ ਸਿੰਘ ਦਾ ਜੀਵਨ ਲੱਗ ਜਾਂਦਾ ਹੈ, ਇਸ ਦੇ ਪਿੱਛੇ ਬਹੁਤ ਮਿਹਨਤਾਂ ਨੇ। ਇਹ ਸ਼ਾਂਤ ਘਰਾਨਾ ਜੋ ਪੁਰਾਤਨ ਕੀਰਤਨ ਨੂੰ ਸੁਰਜੀਤ ਰੱਖਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਗੁਰੂ ਘਰ ਦੇ ਵਿੱਚ ਪਾਇਆ। ਇਸ ਤਰ੍ਹਾਂ ਹੀ ਜਿਹੜੇ ਪੁਰਾਤਨ ਕੀਰਤਨੀਏ ਨੇ, ਉਹਨਾਂ ਨੇ ਆਪਣਾ ਜੀਵਨ ਲਾ ਕੇ ਇਸ ਸ਼ੈਲੀ ਨੂੰ ਸਾਂਭ ਕੇ ਰੱਖਿਆ। ਗੁਰੂ ਸਾਹਿਬ ਨੇ ਜਿਹੜੇ ਰਾਗਾਂ ਦੇ ਵਿੱਚ ਹੁਕਮ ਕੀਤਾ, ਉਹਨਾਂ ਰਾਗਾਂ ਦੇ ਵਿੱਚ ਕੀਰਤਨ ਔਰ ਰਾਗ ਆਧਾਰਿਤ ਬਾਣੀ ਗਾਇਨ ਕੀਤੀ।
ਪਿਛਲੇ ਸਾਲ ਇਸੇ ਦਰਬਾਰ ਹਾਲ ਦੇ ਵਿੱਚ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ ਤੇ ਅਸੀਂ ਇੱਕ ਫੈਸਲਾ ਲਿਆ ਸੀ ਕਿ ਇਹ ਅੱਜ ਕੱਲ ਜਿਹੜਾ ਕੀਰਤਨ ਹੁੰਦਾ, ਇਸ ਕੀਰਤਨ ਦੀ ਸ਼ੈਲੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਿਧਰੇ ਨਾ ਕਿਧਰੇ ਛੇੜਛਾੜ ਕੀਤੀ ਜਾ ਰਹੀ ਹੈ, ਕਿਉਂਕਿ ਗੁਰੂ ਸਾਹਿਬ ਨੇ ਜਿਹੜੀ ਕੀਰਤਨ ਦੀ ਸ਼ੈਲੀ ਸਾਨੂੰ ਦਿੱਤੀ, ਜਿਹੜੀ ਰਾਗਾਂ ਦੇ ਵਿੱਚ ਗੁਰਬਾਣੀ ਦਰਜ ਕੀਤੀ, ਉਹਦਾ ਮਕਸਦ ਸੀ ਜਿਹੜੇ ਬਾਣੀ ਦਾ ਕੀਰਤਨ ਤੇ ਆਪਾਂ ਪੜ੍ਹ ਲਈਏ, ਮਗਰ ਜਦ ਰਾਗ ਪੜ੍ਹੇ ਜਾਂਦੇ ਨੇ, ਉਹਦੇ ਵਿੱਚ ਉਹਦੇ ਇਮੋਸ਼ਨਸ, ਉਹਦੇ ਸੈਂਟੀਮੈਂਟਸ ਨਾਲ ਜੁੜਦੇ ਨੇ, ਜਿਹਦੇ ਨਾਲ ਸ਼ਬਦ ਦਾ ਰੂਪ ਜਿਹੜਾ ਹੈ ਉਹ ਵੱਖਰਾ ਨਿਖਰ ਕੇ ਆਉਂਦਾ ਹੈ। ਔਰ ਇਸ ਸ਼ਬਦ ਦੇ ਨਾਲ ਜਦ ਸੰਗਤ ਜੁੜਦੀ ਹੈ ਤੇ ਸੱਚ ਜਾਣਿਓ ਉਹ ਦ੍ਰਿਸ਼ ਉਹ ਅਲੌਕਿਕ ਹੁੰਦਾ ਹੈ ਕਿ ਜਦ ਰਾਗ ਦੇ ਵਿੱਚ ਕੀਰਤਨ ਕੀਤੇ ਜਾਣ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਲਿਆ ਕਿ ਅਸੀਂ ਇਸ ਸ਼ੈਲੀ ਨੂੰ ਬਰਕਰਾਰ ਰੱਖਣ ਵਾਸਤੇ ਅਸੀਂ ਕੀਰਤਨ ਦਰਬਾਰ ਜਿਹੜੇ ਕਰਾਣੇ ਆ ਔਰ ਰਾਗ ਦਰਬਾਰ ਦੇ ਰੂਪ ਦੇ ਵਿੱਚ। ਔਰ ਮੈਨੂੰ ਖੁਸ਼ੀ ਹੈ ਕਿ ਲਗਾਤਾਰ ਹਰ ਮਹੀਨੇ ਇਹ ਰਾਗ ਦਰਬਾਰ ਦੇ ਕੀਰਤਨ, ਜਿੱਥੇ ਪੰਥ ਦੇ ਪ੍ਰਸਿੱਧ ਰਾਗੀ ਬੁਲਾਏ ਜਾਂਦੇ ਆ, ਜਿੱਥੇ ਉਹਨਾਂ ਨੂੰ ਰਾਗ ਦੇ ਨਾਲ ਕੀਰਤਨ ਕਰਦੇ ਆ ਔਰ ਸੰਗਤ ਉੱਥੇ ਵੱਧ ਚੜ੍ਹ ਕੇ ਇਹਦਾ ਲਾਹਾ ਲੈਂਦੀ ਹੈ। ਅਸੀਂ ਲਗਾਤਾਰ ਬੰਗਲਾ ਸਾਹਿਬ ਇਹ ਪ੍ਰੋਗਰਾਮ ਕਰਾ ਰਹੇ ਹਾਂ ਔਰ ਅਸੀਂ ਫੈਸਲਾ ਲਿਆ ਸੀ ਕਿ ਇੱਕ 11 ਮੈਂਬਰੀ ਕਮੇਟੀ ਬਣਾਈ ਜਾਏ। ਉਹ ਕਮੇਟੀ ਪੰਥ ਦੇ ਸ਼੍ਰੋਮਣੀ ਕੀਰਤਨੀ ਜਿਹੜੇ ਹੋਣਗੇ, ਉਹ ਕੀਰਤਨੀਆਂ ਨੂੰ ਅਸੀਂ ਨਿਵਾਜਾਂਗੇ, ਕਿਉਂਕਿ ਇਹ ਸ਼ੈਲੀ ਜਿਹੜੀ ਉਹਨਾਂ ਨੇ ਆਪਣੇ ਪੀੜ੍ਹੀ ਦਰ ਪੀੜ੍ਹੀ ਸਾਂਭ ਕੇ ਰੱਖੀ ਹੈ, ਉਸ ਹੱਕਦਾਰ ਨੇ। ਔਰ ਅਸੀਂ ਇੱਕ ਕਾਲ ਦਿੱਤੀ ਸੀ ਵਰਲਡ ਵਾਈਡ, ਜਿਹਦੇ ਵਿੱਚੋਂ ਸਾਨੂੰ ਪੰਥ ਦੇ ਪ੍ਰਸਿੱਧ ਜਿਹੜੇ ਰਾਗੀ ਨੇ ਉਹਨਾਂ ਦਾ ਇੱਕ ਪੈਨਲ ਬਣਾਇਆ। ਉਸ ਪੈਨਲ ਨੇ ਸ਼੍ਰੋਮਣੀ ਕਮੇਟੀ ਨੇ ਸ਼੍ਰੋਮਣੀ ਕੀਰਤਨੀ ਦੀ ਚੋਣ ਕੀਤੀ ਔਰ ਇਨਾਮ ਵਜੋਂ ਅਸੀਂ ਰੱਖਿਆ ਸੀ ਕਿ ਕਿਸੇ ਨੂੰ ਅਸੀਂ ਮਾਇਆ ਦਾ ਇਨਾਮ ਤੇ ਨਹੀਂ ਦੇ ਸਕਦੇ, ਮਗਰ ਉਹਨੂੰ ਪ੍ਰੋਤਸਾਹਿਤ ਕਰਨ ਵਾਸਤੇ ਸੰਗਤ ਦੇ ਵਿੱਚੋਂ ਜੋ ਵੀ ਕੋਈ ਉਹਨਾਂ ਨੂੰ ਨਿਵਾਜਣਾ ਚਾਹੇ, ਅਸੀਂ ਉਹਨਾਂ ਦਾ ਜੀ ਆਇਆਂ ਕਰਾਂਗੇ। ਔਰ ਮੈਨੂੰ ਖੁਸ਼ੀ ਹੈ ਕਿ ਜਿਹੜੀ ਸੂਚੀ ਬਣੀ, ਸਾਨੂੰ ਅਗਲੇ 10 ਸਾਲ ਦੇ ਲਈ ਲੋਕਾਂ ਨੇ ਇਹ ਜ਼ਿੰਮੇਵਾਰੀ ਦੇ ਦਿੱਤੀ ਕਿ ਤੁਸੀਂ ਹਰ ਸਾਲ ਜਦ ਇਹ ਸ਼੍ਰੋਮਣੀ ਕੀਰਤਨੀਏ ਦਾ ਅਵਾਰਡ ਕਰੋਗੇ, ਉਹਦੀ ਸੇਵਾ ਅਸੀਂ ਦੇਵਾਂਗੇ।
ਭਾਈ ਗੁਰਮੀਤ ਸਿੰਘ ਜੀ ਸ਼ਾਂਤ, ਜਿਹੜੇ ਕਿ ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਗੁਰੂ ਨਾਨਕ ਦੇ ਘਰ ਦੀ ਵਡਿਆਈ, ਗੁਰੂ ਨਾਨਕ ਦੇ ਇਲਾਹੀ ਬਾਣੀ ਗਾਇਨ ਕਰਦਿਆਂ ਉਹਨਾਂ ਨੇ ਅਰਪਿਤ ਕੀਤੀ ਆ। ਬਹੁਤ ਵੱਡੀ ਉਹਨਾਂ ਦੀ ਸੇਵਾ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਫੈਸਲਾ ਕੀਤਾ ਗਿਆ ਸੀ ਕਿ ਹਰ ਸਾਲ ਇੱਕ ਸ਼੍ਰੋਮਣੀ ਰਾਗੀ ਅਵਾਰਡ ਐਸੇ ਰਾਗੀ ਸਿੰਘ ਨੂੰ, ਕੀਰਤਨੀਏ ਸਿੰਘ ਨੂੰ ਦਿੱਤਾ ਜਾਏਗਾ ਜਿਨ੍ਹਾਂ ਦੀ ਬਹੁਤ ਵੱਡੀ ਮਰਿਆਦਾ ਦੇ ਮੁਤਾਬਕ, ਰਾਗਾਂ ਦੇ ਮੁਤਾਬਕ ਕੀਰਤਨ ਸ਼ੈਲੀ ਦੇ ਵਿੱਚ ਉਹਨਾਂ ਨੇ ਸੇਵਾ ਨਿਭਾਈ ਹੋਏਗੀ। ਸੋ ਅੱਜ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਭਾਈ ਗੁਰਮੀਤ ਸਿੰਘ ਜੀ ਸ਼ਾਂਤ, ਉਹਨਾਂ ਨੂੰ ਅੱਜ ਪਹਿਲੀ ਵਾਰੀ, ਫਸਟ ਟਾਈਮ, ਇਹ ਇਤਿਹਾਸ ਦੇ ਵਿੱਚ ਹੈ, ਕਿਉਂਕਿ ਕੀਰਤਨੀਆਂ ਕੋਲੋਂ ਕੀਰਤਨ ਸੁਣ ਲੈਂਦੇ ਹਾਂ, ਪਰ ਉਹਨਾਂ ਦਾ ਮਾਨ ਸਤਿਕਾਰ, ਬਣਦਾ ਮਾਨ ਸਤਿਕਾਰ ਸ਼ਾਇਦ ਆਪਾਂ ਦੇਣਾ ਭੁੱਲ ਜਾਂਦੇ ਹਾਂ। ਗੁਰੂ ਸਾਹਿਬ ਨੇ ਵੀ ਬਹੁਤ ਵੱਡੀਆਂ ਵਡਿਆਈਆਂ ਬਖਸ਼ੀਆਂ ਗੁਰੂ ਘਰ ਦੇ ਕੀਰਤਨੀਆਂ ਨੂੰ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ, ਹੈੱਡ ਗ੍ਰੰਥੀ ਬੰਗਲਾ ਸਾਹਿਬ, ਜਿਨ੍ਹਾਂ ਨੇ ਸਮੂਹ ਰਾਗੀ ਭਾਈਚਾਰੇ ਲਈ ਬਹੁਤ ਮਾਣ ਵਾਲਾ ਇੱਕ ਉਦਮ ਉਪਰਾਲਾ ਸ਼ੁਰੂ ਕੀਤਾ ਹੈ, ਜੋ ਕਿ ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਸ਼ਾਂਤ ਸਾਹਿਬ, ਜਿਨ੍ਹਾਂ ਨੂੰ ਸੰਗੀਤ ਸਮਰਾਟ ਦਾ ਖਿਤਾਬ ਦੇ ਕੇ ਨਵਾਜਿਆ, ਨਾਲ 11 ਲੱਖ ਦੀ ਰਾਸ਼ੀ ਵੀ ਉਹਨਾਂ ਨੂੰ ਭੇਟ ਕੀਤੀ ਗਈ ਹੈ। ਮੈਂ ਸਮਝਦਾ ਹਾਂ ਕਿ ਅੱਜ ਤੋਂ ਪਹਿਲਾਂ ਫਿਲਮੀ ਦੁਨੀਆ ਦੇ ਵਿੱਚ ਜੋ ਨਵੇਂ ਬੱਚੇ ਗੀਤਾਂ ਦੇ ਮੁਕਾਬਲੇ 'ਚ ਭਾਗ ਲੈਂਦੇ ਸੀ, ਉਹਨਾਂ ਨੂੰ ਬਹੁਤ ਵੱਡੇ ਮਾਣ ਸਨਮਾਨ ਦੇ ਨਾਲ ਨਵਾਜਿਆ ਜਾਂਦਾ ਸੀ, ਪਰ ਇਹ ਪਹਿਲੀ ਵਾਰ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕਾਲਕਾ ਸਾਹਿਬ ਔਰ ਸਿੰਘ ਸਾਹਿਬ ਜੀ ਹੁਣਾਂ ਨੇ ਇਹ ਵੱਡਮੁੱਲਾ ਕਾਰਜ ਕੀਤਾ ਹੈ, ਜੋ ਕਿ ਭਾਈ ਸਾਹਿਬ ਜੀ ਹੁਣਾਂ ਨੂੰ ਇੰਨਾ ਵੱਡਾ ਮਾਣ ਸਨਮਾਨ ਮਿਲਿਆ। ਜਿੱਥੇ ਭਾਈ ਸਾਹਿਬ ਦਾ ਮਾਣ ਵਧਿਆ, ਉੱਥੇ ਸਮੂਹ ਰਾਗੀ ਭਾਈਚਾਰੇ ਦਾ ਵੀ ਮਾਣ ਵਧਿਆ ਔਰ ਨੌਜਵਾਨ ਪੀੜ੍ਹੀ ਨੂੰ ਵੀ ਇਹ ਤੋਂ ਪ੍ਰੇਰਨਾ ਮਿਲੇਗੀ, ਜੋ ਪਹਿਲਾਂ ਬੱਚੇ ਫਿਲਮੀ ਦੁਨੀਆ ਦੇ ਵਿੱਚ ਲਏ ਜਾਣ ਵਾਲੇ ਮਾਣ ਸਨਮਾਨਾਂ ਤੋਂ ਪ੍ਰਭਾਵਿਤ ਹੋ ਕੇ ਬੱਚੇ ਉਸ ਦੁਨੀਆ ਵੱਲ ਨੂੰ ਪ੍ਰੇਰਿਤ ਹੁੰਦੇ ਸੀ, ਪਰ ਹੁਣ ਇਸ ਮਾਣ ਸਨਮਾਨ ਦੇ ਨਾਲ ਬੱਚੇ ਕੀਰਤਨ ਵਾਲੇ ਬੰਨੇ ਪ੍ਰੇਰਿਤ ਹੋਣਗੇ। ਮੈਂ ਇਸ ਦੀ ਵਧਾਈ ਭੇਟ ਕਰਦਾ ਸਿੰਘ ਸਾਹਿਬ ਜੀ ਨੂੰ ਵੀ ਔਰ ਸਮੁੱਚੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਔਰ ਭਾਈ ਗੁਰਮੀਤ ਸਿੰਘ ਜੀ ਸ਼ਾਂਤ ਸਾਹਿਬ ਨੂੰ ਵੀ ਔਰ ਸਮੁੱਚੇ ਰਾਗੀ ਭਾਈਚਾਰੇ ਨੂੰ। ਗੁਰੂ ਕਿਰਪਾ ਕਰੇ, ਆਉਣ ਵਾਲੇ ਸਮੇਂ ਵਿੱਚ ਵੀ ਐਸੇ ਕਾਰਜ ਹੁੰਦੇ ਰਹਿਣ, ਮੈਂ ਇਹਦੀ ਕਾਮਨਾ ਕਰਦਾ।
ਜੈਸੋ ਗੁਰ ਉਪਦੇਸਿਆ ਮੈਂ ਤੈਸੋ ਕਹੈ ਪੁਕਾਰ, ਨਾਨਕ ਕਹੈ ਸੁਣ ਰੇ ਮਨਾ, ਕਰ ਕੀਰਤਨ ਹੋਏ ਉਧਾਰ। ਕੀਰਤਨ ਦੀ ਸ਼ੈਲੀ ਨੂੰ ਸਤਿਕਾਰਿਆ, ਨਵਾਜਿਆ, ਰਾਗਾਂ ਦੇ ਆਧਾਰ ਤੇ ਪਰੰਪਰਾਗਤ ਕੀਰਤਨੀਏ ਕੀਰਤਨ ਕਰਨ ਵਾਲੇ ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਸ਼ਾਂਤ, ਜਿਨ੍ਹਾਂ ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਬਹੁਤ ਚੰਗੀ ਪਿਰਤ ਪਾਈ ਹੈ ਕਿ ਬਹੁਤ ਸਤਿਕਾਰ ਦੇ ਨਾਲ ਰੁਪਈਆ 11 ਲੱਖ ਉਹਨਾਂ ਦਾ ਸਨਮਾਨ ਕੀਤਾ, ਉਹਨਾਂ ਨੂੰ ਮਾਣ ਦਿੱਤਾ। ਮੈਂ ਵਧਾਈ ਦੇਣੀ ਚਾਹੁੰਦਾ ਹਾਂ। ਜਿੱਥੇ ਸ਼ਾਂਤ ਸਾਹਿਬ ਨੂੰ ਵਧਾਈ, ਉੱਥੇ ਸਰਦਾਰ ਹਰਮੀਤ ਸਿੰਘ ਜੀ ਕਾਲਕਾ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰਿਆਂ ਨੂੰ ਵਧਾਈ। ਔਰ ਪੰਥ ਦੀ ਮਹਾਨ ਹਸਤੀ ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ, ਜਿਨ੍ਹਾਂ ਨੇ ਇਹ ਆਵਾਜ਼ ਪ੍ਰਚੰਡ ਕੀਤੀ ਹੈ ਵੀ ਜਿਹੜੀ ਕੀਰਤਨ ਦੀ ਸ਼ੈਲੀ ਹੈ, ਉਹਨੂੰ ਕੀਰਤਨ ਰਹਿਣ ਦਿਓ।
ਔਰ ਬਹੁਤ ਵੱਡੀ ਗੱਲ ਇਹ ਆਵਾਜ਼ ਉਠਾਈ ਹੈ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਹੈੱਡ ਗ੍ਰੰਥੀ ਸਾਹਿਬ ਨੇ। ਇਹਨਾਂ ਦੇ ਵੀ ਵਾਰੇ ਵਾਰੇ ਜਾਈਏ, ਮਹਾਰਾਜ ਮਿਹਰਾਂ ਕਰਨ, ਇਹਨਾਂ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰਨ ਤੇ ਇਸ ਆਵਾਜ਼ ਤੇ ਸਾਰੀ ਕੌਮ ਪਹਿਰਾ ਦੇਵੇ। ਤਾਂ ਮੈਂ ਸਮਝਦਾ ਵੀ ਰਾਗੀ ਸਿੰਘਾਂ ਦਾ ਜਿਹੜੇ ਨਵੇਂ ਵੀ ਉੱਠ ਰਹੇ ਨੇ, ਉਹਨਾਂ ਦਾ ਵੀ ਹੌਸਲਾ ਬੁਲੰਦ ਹੋਏਗਾ ਤੇ ਮਹਾਰਾਜ ਮਿਹਰਾਂ ਕਰਨ ਸੱਚੇ ਪਾਤਸ਼ਾਹ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਨੂੰ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਤਿਗੁਰੂ ਹੋਰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ।
ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਬਹੁਤ ਮਹੱਤਵਪੂਰਨ ਦਿਨ ਤੇ ਇੱਕ ਜੋ ਵੱਡਾ ਕਰਮ ਕੀਤਾ, ਮੈਂ ਉਸ ਦੀ ਸੰਗਤਾਂ ਨੂੰ ਵੀ ਵਧਾਈ ਦਿੰਦਾ ਹਾਂ, ਮੈਂ ਬਾਰ-ਬਾਰ ਪ੍ਰਬੰਧਕਾਂ ਨੂੰ ਵਧਾਈ ਦਿੰਦਾ ਹਾਂ, ਜੋ ਸਾਡੇ ਬਹੁਤ ਹੀ ਪਿਆਰੇ ਕੀਰਤਨੀਏ ਭਾਈ ਸਾਹਿਬ bhai gurmeet singh shant ਹੋਰਾਂ ਨੂੰ ਇੱਕ ਵਿਸ਼ੇਸ਼ ਸਨਮਾਨ ਦਿੱਤਾ, ਜਿਸ ਵਿੱਚ ਰਾਸ਼ੀ ਵੀ ਬੜੀ ਵੱਡੀ ਸੀ, 11 ਲੱਖ ਰੁਪਈਆ ਉਹਨਾਂ ਨੂੰ ਵਿਸ਼ੇਸ਼, ਕਿਉਂਕਿ ਉਹ ਬੜੇ ਰਾਗਾਤਮਕ ਕੀਰਤਨ ਕਰਦੇ ਆ, ਰਾਗਬੱਧ ਕੀਰਤਨ ਕਰਦੇ, ਸਤਿਗੁਰਾਂ ਦੀ ਜਿਹੜੀ ਬਾਣੀ ਜਿਸ ਰਾਗ ਵਿੱਚ ਉਚਾਰਨ ਕੀਤੀ, ਇਸ ਵਿੱਚ ਉਹਨਾਂ ਨੂੰ ਸ਼ਾਬਾਸ਼ ਦਿੰਦਿਆਂ ਹੋਇਆਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜਾ ਵੱਡਾ ਇਹ ਕੰਮ ਕੀਤਾ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਦੇ ਮਹਾਨ ਦਿਨ ਤੇ ਇਹ ਕੰਮ ਹੋਇਆ।
ਵੇਲਾ ਹੋ ਗਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਜਲਦ ਹੁੰਦੇ ਹਾਂ ਹਾਜ਼ਰ।
ਇਹ ਮੀਂਹ ਤੇ ਮਾਂ ਦੀ ਆਵਾਜ਼, ਪਕੌੜੇ ਖਾਣੇ ਨੇ, ਉਹੀ ਫੋਰਚੂਨ ਸੋਇਆਬੀਨ ਆਇਲ ਤੇ ਸ਼ੁੱਧ ਫੋਰਚੂਨ ਬੇਸਨ ਵਿੱਚ।